ਹੁਣ ਆਪਾਂ ਗੱਲ ਕਰੀਏ ਮਾਨਸਾ ਜ਼ਿਲ੍ਹੇ ਦੇ ਪਿੰਡ ਫਾਫੜੇ ਭਾਈਕੇ ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ ਫਾਫੜੇ ਭਾਈਕੇ ਕਿਵੇਂ ਪਿਆ। ਤਾਂ ਕਹਿੰਦੇ ਇਹ ਪਿੰਡ ਰਾਜਾ ਰਾਏ ਅਲੀ ਦੇ ਰਿਸ਼ਤੇਦਾਰਾਂ ਦਾ ਸੀ ਤੇ ਇਸ ਪਿੰਡ ਦਾ ਪਹਿਲਾ ਨਾਮ ਰਾਏਪੁਰ ਹੁੰਦਾ ਸੀ। ਮੁਗਲਾਂ ਦੇ ਰਾਜ ਸਮੇਂ ਇਸ ਪਿੰਡ ਦੀ ਮਾਲਕੀ ਫਾਫੜਾ ਨਾਂ ਦੇ ਆਦਮੀ ਨੇ ਆਪਣੀ ਪੁਰਾਣੀ ਦੋਸਤੀ ਕਾਰਨ ਜ਼ਿਲ੍ਹਾ ਲਾਹੌਰ ਦੇ ਪਿੰਡ ਦੀਪਾਲਪੁਰ ਦੇ ਰਾਜੇ ਰਾਏ ਅਲੀ ਤੋਂ ਲਈ ਸੀ। ਫਾਫੜਾ ਜੀ ਦੀ ਅੱਗੇ ਪੰਜਵੀਂ ਪੀੜ੍ਹੀ ਵਿੱਚ ਬਰਿਆਮ ਜੀ ਹੋਏ ਨੇ ਤੇ ਬਰਿਆਮ ਜੀ ਦੇ ਅੱਗੇ ਦੋ ਪੁੱਤਰ ਹੋਏ ਨੇ, ਮੂੰਗੋ ਤੇ ਅਲਦਿਤ। ਤੇ ਅਲਦਿਤ ਜੀ ਦੇ ਅੱਗੇ ਪੁੱਤਰ ਹੋਇਆ ਭਾਈ ਬਹਿਲੋ ਜੀ। ਭਾਈ ਬਹਿਲੋ ਜੀ ਬਹੁਤ ਸੰਤ ਸੁਭਾਅ ਦੇ ਆਦਮੀ ਸੀ ਤੇ ਜਦੋਂ ਉਹ ਅੰਮ੍ਰਿਤਸਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਕੋਲ ਪਹੁੰਚੇ ਤਾਂ ਉਹ ਉਹਨਾਂ ਦੇ ਸਿੱਖ ਬਣ ਗਏ। ਤੇ ਅੱਗੇ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਨੂੰ ਪੱਕਾ ਕਰਨ ਦਾ ਕੰਮ ਆਰੰਭ ਕੀਤਾ ਤਾਂ ਭਾਈ ਬਹਿਲੋ ਜੀ ਨੇ ਅੰਮ੍ਰਿਤਸਰ ਦੀਆਂ ਗਲੀਆਂ ਵਿੱਚੋਂ ਕੂੜਾ ਕਰਕਟ ਇਕੱਠਾ ਕਰਕੇ ਆਵਾ ਪਕਾਇਆ ਤੇ ਇੱਟਾਂ ਤਿਆਰ ਕਰਕੇ ਸਰੋਵਰ ਉੱਤੇ ਲਵਾਈਆਂ। ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਦੀ ਇਸ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਖਿਤਾਬ ਬਖਸ਼ਿਆ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਇਸ ਕਰਕੇ ਫਾਫੜੇ ਦੇ ਨਾਲ ਭਾਈ ਕੇ ਲੱਗਣ ਲੱਗ ਪਿਆ ਤੇ ਇਸ ਪਿੰਡ ਨੂੰ ਭਾਈ ਕੇ ਫਾਫੜੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ ਤੇ ਹੁਣ ਇਸ ਪਿੰਡ ਨੂੰ ਫਾਫੜੇ ਭਾਈ ਕੇ ਨਾਮ ਨਾਲ ਜਾਣਿਆ ਜਾਂਦਾ। ਸੋ ਫਾਫੜੇ ਭਾਈ ਕੇ ਪਿੰਡ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ।